ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ ਹੈ, ਅ, ਜਿਹਦੇ ਲਈ ਅੱਠਵੀਂ ਪਾਸ, ਦਸਵੀਂ ਪਾਸ ਤੇ ਇਸ ਤੋਂ ਉੱਚੀ ਯੋਗਤਾ ਰੱਖਣ ਵਾਲੇ ਉਮੀਦਵਾਰ ਅਪਲਾਈ ਕਰ ਸਕਦੇ ਪੋਸਟਾਂ ਦੇ ਲਈ। ਤਾਂ ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਤੁਹਾਡੇ ਫੋਨ ਤੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਸਭ ਤੋਂ ਪਹਿਲਾਂ ਪੋਸਟਾਂ, ਉਹਨਾਂ ਦੀਆਂ ਯੋਗਤਾਵਾਂ ਬਾਰੇ ਗੱਲ ਕਰਦੇ ਹਾਂ। ਮੈਨੇਜਰ ਦੀ ਪੋਸਟ ਹੈ ਜੀ। Retired officer from armed forces with knowledge of computer and management skills, ਇਹ ਇਹਨਾਂ ਵੱਲੋਂ ਯੋਗਤਾ ਰੱਖੀ ਗਈ ਹੈ। ਇੱਕ ਪੋਸਟ ਹੈ ਜੀ। ਅਸਿਸਟੈਂਟ ਮੈਨੇਜਰ, ਇੰਟਰਮੀਡੀਏਟ ਜਾਂ ਪਲੱਸ ਟੂ ਜਾਂ ਇਹਨਾਂ ਵੱਲੋਂ ਲਿਖਿਆ ਗਿਆ ਰਿਟਾਇਰਡ ਜੇਸੀਓ ਫਰੋਮ ਆਰਮੀ, ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ। ਅਕਾਊਂਟੈਂਟ ਇੱਕ ਪੋਸਟ ਹੈ ਜੀ। Retired J C O from armed forces, dependents of ex serviceman with knowledge of accounts and computer application, ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ। ਅਸਿਸਟੈਂਟ ਅਕਾਊਂਟੈਂਟ ਇੱਕ ਪੋਸਟ ਹੈ ਜੀ। Retired J C O from armed forces, dependents of ex serviceman with knowledge of accounts and computer applications. Store keeper ਹੈ ਜੀ, ਦੋ ਪੋਸਟਾਂ ਜਾਰੀ ਹੋਈਆਂ। Capable of handling computer and generating demands, ਤੁਹਾਡੇ ਕੋਲ ਯੋਗਤਾ ਹੋਣੀ ਚਾਹੀਦੀ ਹੈ। ਬਿਲਿੰਗ ਕਲਰਕ, ਸੋਲਾਂ ਪੋਸਟਾਂ ਜਾਰੀ ਹੋਈਆਂ ਜੀ। ਦਸਵੀਂ ਪਾਸ ਹੋ ਜੇਕਰ ਤੁਸੀਂ, capable of billing on computer, ਤੁਸੀਂ ਕਰ ਸਕਦੇ ਹੋ ਇਹ ਕੰਮ, ਤਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਵਾਚਮੈਨ ਚਾਰ ਪੋਸਟਾਂ ਜੀ। ਮੈਟ੍ਰਿਕੂਲੇਸ਼ਨ ਦਸਵੀਂ ਜਾਂ ਪ੍ਰਾਇਮਰੀ ਸਿੱਖਿਆ ਤੁਹਾਡੇ ਕੋਲ ਹੈਗੀ ਹੈ, ਭਾਵ ਤੁਸੀਂ ਪੜ੍ਹ ਲਿਖ ਵੀ ਸਕਦੇ ਹੋ, ਤਾਂ ਇਹ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਏਜ ਲਿਮਿਟ ਇਹਨਾਂ ਪੋਸਟਾਂ ਦੇ ਲਈ ਪਚਵੰਜਾ ਸਾਲ ਰੱਖੀ ਗਈ ਇਹਨਾਂ ਵੱਲੋਂ। ਤਿੰਨ ਸੌ ਪੰਜਾਹ ਦਿਨ ਦੇ ਲਈ ਇਹ ਟੈਨਿਊਰ ਇਹਨਾਂ ਵੱਲੋਂ ਰੱਖਿਆ ਗਿਆ ਪੋਸਟਾਂ ਦੇ ਲਈ, ਭਾਵ ਤੁਸੀਂ ਇੰਨਾ ਸਮਾਂ ਕੰਮ ਕਰ ਸਕਦੇ ਹੋ। ਐਕਸਟੈਂਡੇਬਲ ਵੀ ਹੁੰਦੀਆਂ ਪੋਸਟਾਂ ਇਹ, ਲੋੜ ਦੇ ਅਨੁਸਾਰ ਇਹ ਐਕਸਟੈਂਡ ਹੋ ਜਾਂਦੀਆਂ ਅੱਗੇ ਪੋਸਟਾਂ। ਤਾਂ ਛੱਬੀ ਫਰਵਰੀ ਦੋ ਹਜ਼ਾਰ ਚੌਵੀ ਅੰਤਿਮ ਮਿਤੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਸੰਪਰਕ ਨੰਬਰ ਦਿੱਤੇ ਹੋਏ ਆ। ਇਹ ਜੋ ਪੋਸਟਾਂ ਨੇ ਜੀ, ਤੋਪਚੀ ਈਐਸਐਮ ਕੰਟੀਨ ਹੁਸ਼ਿਆਰਪੁਰ, ਜੋ ਆਰਮੀ ਦਾ ਇੱਕ ਈ ਐਕਸ ਸਰਵਿਸਮੈਨ ਦਾ ਜੋ ਇਹਨਾਂ ਦਾ ਹੁੰਦਾ ਕੋਟਾ, ਉਹਦੇ ਵਿੱਚ ਇਹ ਪੋਸਟਾਂ ਜੋ ਜਾਰੀ ਕੀਤੀਆਂ ਗਈਆਂ। ਤਾਂ ਛੱਬੀ ਫਰਵਰੀ ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਇੰਟਰਵਿਊ ਦੇ ਲਈ ਤੁਹਾਨੂੰ ਬਾਅਦ 'ਚੋਂ ਸੱਦਾ ਦਿੱਤਾ ਜਾਊਗਾ, ਇਹਨਾਂ ਵੱਲੋਂ ਲਿਖਿਆ ਗਿਆ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।